ਕੀੜੇ ਪੈ ਗਏ ਜੀ ਥੱਲੇ ਬਹੁਤ।
ਕੀੜੇ ਪੈ ਗਏ?
ਹਾਂਜੀ।
ਉਹ ਤੇਰੀ ਇੱਕ ਲੱਤ ਕਿੱਥੇ ਹੈ?
ਲੱਤ ਘਟ ਗਈ।
ਲੱਤ ਕੱਟਤੀ?
ਹਾਂਜੀ। ਕੀੜਾ।
ਓ ਮਾਈ ਗੁੱਡਨੈਸ! ਇਹਨਾਂ ਨੂੰ
ਮੇਰੇ ਨਾਲ ਨਹੀਂ ਗਾ ਕੋਈ, ਉਹ ਹੈਲਪ ਨਹੀਂ ਕਰਦੇ ਜੀ। ਜਿਹਦੇ ਨਾਲ ਨਹੀਂ ਕੋਈ, ਉਹਦੀ ਹੈਲਪ ਨਹੀਂ ਕਰਦੇ।
ਆਹ ਕੀੜੇ ਦੇਖੋ। ਤਾਂ ਵੀਡੀਓਜ਼ ਨੂੰ ਸ਼ੇਅਰ ਕਰਕੇ ਅੱਗੇ ਲੋਕਾਂ ਤੱਕ ਪਹੁੰਚਾਉਣਾ ਬਿਲਕੁਲ ਨਾ ਭੁੱਲਿਓ, ਕਿਉਂਕਿ ਲੋਕ ਬਹੁਤ ਸਾਰੇ ਪੇਸ਼ੈਂਟਾਂ ਨੂੰ ਮਰਦਾ ਹੋਇਆ ਦੇਖਦੇ ਆ, ਬਟ ਉਹਨਾਂ ਨੂੰ ਸਮਝ ਨਹੀਂ ਹੁੰਦੀ ਕਿੱਥੇ ਅਪਰੋਚ ਕਰੀਏ, ਕਿਆ ਕਰੀਏ ਨਾ। ਮਨਮੀਤ ਲੁਧਿਆਣੇ ਤੋਂ ਹੈ ਔਰ ਹਾਂਜੀ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਹੈ?
ਬਹੁਤ ਬੁਰਾ, ਬਹੁਤ ਬੁਰਾ ਹਾਲ ਹੈ ਜੀ।
ਹਾਂ, ਬਹੁਤ ਬੁਰਾ ਹਾਲ ਹੈ। ਕੀ ਹੋ ਗਿਆ?
ਹਾਂਜੀ। ਕੀੜੇ ਪੈ ਗਏ ਜੀ ਥੱਲੇ ਬਹੁਤ।
ਕੀੜੇ ਪੈ ਗਏ?
ਹਾਂਜੀ।
ਉਹ ਤੇਰੀ ਇੱਕ ਲੱਤ ਕਿੱਥੇ ਹੈ?
ਲੱਤ ਘਟ ਗਈ।
ਲੱਤ ਕੱਟਤੀ?
ਹਾਂਜੀ। ਕੀੜਾ।
ਓ ਮਾਈ ਗੁੱਡਨੈਸ! ਓ ਵਾਹਿਗੁਰੂ, ਓ ਵਾਹਿਗੁਰੂ। ਯਾਰ, ਪੇਸ਼ੈਂਟ ਤਾਂ ਬਹੁਤ ਦੇਖੇ ਕੀੜਿਆਂ ਵਾਲੇ, ਲੇਕਿਨ ਭੈਣ ਜੀ, ਮੈਗਟਸ ਦਾ ਸਾਈਜ਼ ਹੀ ਬਹੁਤ ਬੜਾ ਹੈ।
ਥੱਲੇ ਬਹੁਤ ਜ਼ਿਆਦਾ ਕੀੜੇ ਆ ਜੀ ਪੰਜਾਹ ਤੱਕ।
ਇੱਥੇ ਥੱਲੇ ਇਸ ਤੋਂ ਵੀ ਕੀੜੇ। ਭੈਣ ਜੀ, ਟ੍ਰੀਟਮੈਂਟ ਇੱਥੇ ਕਰਕੇ ਚਲੀ ਥੋੜਾ ਜਿਹਾ। ਭੈਣ ਜੀ, ਤੁਹਾਨੂੰ ਲੈ ਕੇ ਆਉਣ ਦਾ ਸਿਰਫ ਇੰਨਾ ਹੀ ਮਕਸਦ ਸੀ ਭਾਜੀ, ਇਹ ਹਾਲਾਤ ਸੱਚੀ ਹੁੰਦੇ ਆ, ਵੀਡੀਓਜ਼ ਤੇ ਦੇਖ ਕੇ ਸਮਝ ਨਹੀਂ ਆਉਂਦੇ, ਹੋਸ਼ ਉੱਡ ਜਾਂਦੇ, ਨਹੀਂ ਉੱਡ ਜਾਂਦੇ, ਕਰੀਏ ਕਿਆ, ਹੱਥ ਕਿੱਧਰੋਂ ਪਾਈਏ ਪੇਸ਼ੈਂਟ ਨੂੰ। ਔਰ ਇਹ ਕੋਈ ਵਿਲੱਖਣ ਗੱਲ ਨਹੀਂ ਹੈ, ਇਹ ਉਹ ਟਰਾਈ ਸਿਟੀ ਹੈ ਜਿਹੜੇ ਪੜ੍ਹੇ ਲਿਖੇ ਲੋਕਾਂ ਦੀ ਸਿਟੀ ਹੈ ਚੰਡੀਗੜ੍ਹ। ਪੀਜੀਆਈ ਦੇ ਵਿੱਚ ਖੜੇ ਆ, centre of the city, centre of the city ਖੜੇ ਆ। ਕੀੜਿਆਂ ਦਾ ਆਲਮ ਦੇਖ ਲਓ, ਹਜ਼ਾਰੋਂ ਲੋਕ ਲੋ- ਰੋਜ਼ ਨਿਕਲਦੇ ਇੱਥੋਂ।
ਹਾਂਜੀ।
ਇਹਦੇ ਕੀੜੇ ਬਹੁਤ ਜ਼ਿਆਦਾ ਹੈ, ਬਹੁਤ ਬੜੇ ਹੈ। ਭੈਣ ਜੀ, ਰੈਗੂਲਰ ਮੈਗਟਸ ਹੈ? ਮੈਨੂੰ ਤਾਂ ਕੋਈ ਹੋਰ ਲੱਗਦੇ ਆ।
ਸਾਰੇ ਕਾਲੇ।
ਓ ਮਾਈ ਗੁੱਡਨੈਸ! ਬਾਈ, ਐਂਬੂਲੈਂਸ ਘੁਮਾ ਕੇ ਇਧਰੋਂ ਲੈ ਕੇ ਆ। ਪੰਦਰਾਂ ਦਿਨ ਤੋਂ ਲੱਤ ਕੱਟੇ ਕਿੰਨਾ ਟਾਈਮ ਹੋ ਗਿਆ?
ਲੱਤ ਕੱਟੀ ਨੂੰ ਹੋ ਗਏ ਹੋਣੇ ਆ ਜੀ।
ਬਾਈ ਜੀ, ਇਹ ਇਹ ਇਕੱਲੇ ਇੱਥੇ ਮਨਮੀਤ ਦੀ ਕਹਾਣੀ ਨਹੀਂ ਹੈ, ਬਹੁਤ ਪੇਸ਼ੈਂਟ ਇਸ ਤਰ੍ਹਾਂ ਦੇ ਪਏ ਆ। ਪਲੀਜ਼, ਲੋਕ ਦੇਖ ਰਹੇ ਹੁੰਦੇ ਕਿ ਯਾਰ ਕਿਵੇਂ ਬਚਾਈਏ ਯਾਰ, ਹਨਾ? ਸਾਡੇ ਵੀਡੀਓ ਸ਼ੇਅਰ ਕਰਕੇ ਉਹਨਾਂ ਤੱਕ ਤਾਂ ਪਹੁੰਚਾ ਸਕਦੇ ਹੋ, ਲੋਕ ਸਾਨੂੰ ਕਾਲ ਤਾਂ ਕਰ ਸਕਦੇ ਆ। ਇੰਨਾ ਕੁ ਸਹਿਯੋਗ ਤਾਂ ਤੁਸੀਂ ਸਿਰਫ ਵੀਡੀਓ ਸ਼ੇਅਰ ਕਰਕੇ ਹੀ ਕਰ ਸਕਦੇ ਹੋ। ਪਲੀਜ਼ ਪਹੁੰਚਾਓ ਅੱਗੇ, ਬਹੁਤ ਜ਼ਰੂਰਤ ਹੈ ਲੋਕਾਂ ਦੇ ਸਾਥ ਦੀ ਸਾਨੂੰ।
ਮੋਹਿਤ ਵੀਰ ਜੀ।
ਉਹ ਨਹੀਂ, ਮੈਂ ਨਾਲ ਮੇਰੇ ਨਾਲ ਨਹੀਂ ਗਾ ਕੋਈ, ਉਹ ਹੈਲਪ ਨਹੀਂ ਕਰਦੇ ਜੀ।
ਖੁੱਲ ਕੇ ਦੱਸੋ ਯਾਰ ਇਹਨਾਂ ਨੂੰ।
ਜਿਹਦੇ ਨਾਲ ਨਹੀਂ ਕੋਈ, ਉਹਦੀ ਹੈਲਪ ਨਹੀਂ ਕਰਦੇ।
ਆਹ ਕੀੜੇ ਦੇਖੋ।
ਇੱਥੇ ਸ਼ਾਮੀ ਰੋਜ਼ ਉਹਨਾਂ ਕੋਲ ਮਦਦ ਨਹੀਂ ਮੰਗੀ?
ਸਿਕਿਉਰਿਟੀ ਵਾਲਿਓ, ਆ ਕੀੜੇ ਦੇਖੋ।
ਹਾਂਜੀ।
ਇੱਥੇ ਸ਼ਾਮੀ ਬੈਠੇ ਨੇ ਉਹ, ਮਦਦ।
ਮੈਂ ਹਿੱਲੇ ਨਹੀਂ ਸਕਦਾ ਜੀ ਮੈਂ।
ਸਾਰਿਆਂ ਨੂੰ ਕਹਿਤਾ।